ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ Harjeet ਭਗਤ। ਜਿਵੇਂ ਕਿ ਤੁਸੀਂ ਮੇਰੇ ਪਹਿਲਾਂ ਵੀ ਗੀਤਾਂ ਨੂੰ ਬਹੁਤ ਪਿਆਰ ਦਿੱਤਾ ਜੀ, ਉਮੀਦ ਆ ਜੀ ਪਿਆਰ ਦਿੰਦੇ ਰਹੋਗੇ। ਆ ਮੇਰਾ ਵੀਰ ਸੋਨੂ ਭਗਤ ਐਂਡ ਆ ਮੇਰਾ ਵੀਰ ਮਨਿੰਦਰ ਕੰਬੋਜ, ਇਹਨਾਂ ਦੋਵਾਂ ਭਰਾਵਾਂ ਦੀ ਬਹੁਤ ਸਪੋਰਟ ਆ ਜੀ। ਤੇ ਅੱਜ ਅਸੀਂ ਰਾਈਡਿੰਗ ਤੇ ਸੀ ਤੇ ਵੀਰ ਕਹਿੰਦੇ ਕੋਈ ਸੋਹਣਾ ਜਿਹਾ ਗਾਣਾ ਕਰੀਏ, ਮੈਂ ਕਿਹਾ ਚਲੋ ਕਰ ਦਿੰਨੇ ਆ ਜੀ। ਤੇ ਹੋਰ ਜੀ ਕੀ ਹਾਲ ਨੇ? ਉਹ ਵੀਰੇ ਦਾ ਕਾਂਬੀ ਭਾਈ ਦਾ ਗਾਣਾ ਆਇਆ ਸੀਗਾ ਹੁਣ ਸਟੈਂਡਰਡ, ਉਹ ਤੁਹਾਡੇ ਸਾਹਮਣੇ ਪੇਸ਼ ਕਰਨ ਜਾਣੇ, ਪਿਆਰ ਦਿਓ। ਹੁਣ ਫੋਨ ਵੀ ਨਾ ਚੱਕੇ ਮਿਲਣਾ ਤਾਂ ਬੜੀ ਦੂਰ ਏ, ਨਾ ਕਰੀਦਾ ਨੀ ਸੋਹਣੀਏ ਜਵਾਨੀ ਦਾ ਗਰੂਰ। ਫੋਨ ਵੀ ਨਾ ਚੱਕੇ ਮਿਲਣਾ ਤਾਂ ਬੜੀ ਦੂਰ ਏ, ਨਾ ਕਰੀਦਾ ਨੀ ਸੋਹਣੀਏ ਜਵਾਨੀ ਦਾ ਗਰੂਰ। ਨਾਤੇ ਵੱਡਿਆਂ ਨਾਲ ਜੁੜ ਗਏ ਨੇ ਲੱਗਦੇ, ਵੱਡਿਆਂ ਨਾਲ ਜੁੜ ਗਏ ਨੇ ਲੱਗਦੇ, ਤੂੰ ਸਾਡੀ ਲੈਂਦੀ ਸਾਰ ਵੀ ਨਹੀਂ। ਇਹ ਨਾ ਸੋਚ ਲਈ ਮੈਂ ਤਰਲੇ ਜੇ ਪਾਉਂਗਾ ਨੀ, ਐਡੇ ਗਿਰੇ ਯਾਰ ਵੀ ਨਹੀਂ। ਇਹ ਨਾ ਸੋਚ ਲਈ ਮੈਂ ਤਰਲੇ ਜੇ ਪਾਉਂਗਾ ਨੀ, ਐਡੇ ਵੇਲੇ ਯਾਰ ਵੀ ਨਹੀਂ। ਘਾਟ ਨਾ ਜੇ ਬਿੱਲੋ ਤੈਨੂੰ ਸੋਹਣਿਆ ਸੁਨੱਖਿਆਂ ਦੀ, ਸਾਨੂੰ ਵੀ ਸੁਨੱਖੀਆਂ ਦੀ ਘਾਟ ਨਾ। ਬਣਦੀਆਂ ਖੋਰੇ ਕੀ ਸਤਾਰਾਂ ਵਿੱਚ ਜਾ ਕੇ ਮੇਰੇ ਘਰੋਂ ਚੰਡੀਗੜ੍ਹ ਬਹੁਤੀ ਵਾਟ ਨਾ। ਬਣਦੀਆਂ ਖੋਰੇ ਕੀ ਸਤਾਰਾਂ ਵਿੱਚ ਜਾ ਕੇ ਮੇਰੇ ਘਰੋਂ ਚੰਡੀਗੜ੍ਹ ਬਹੁਤੀ ਵਾਟ ਨਾ। ਕਹਿੰਦੇ ਲੈ ਲਿਆ ਫਲੈਟ ਤੂੰ ਮੋਹਾਲੀ ਚ, ਲੈ ਲਿਆ ਫਲੈਟ ਤੂੰ ਮੋਹਾਲੀ ਚ, ਨੀ ਚੇਤੇ ਘਰ ਬਾਰ ਵੀ ਨਹੀਂ। ਇਹ ਨਾ ਸੋਚ ਲਈ ਮੈਂ ਤਰਲੇ ਜੇ ਪਾਉਂਗਾ ਨੀ, ਐਡੇ ਵੇਲੇ ਯਾਰ ਵੀ ਨਹੀਂ। ਇਹ ਨਾ ਸੋਚ ਲਈ ਮੈਂ ਤਰਲੇ ਜੇ ਪਾਉਂਗਾ ਨੀ, ਐਡੇ ਗਿਰੇ ਯਾਰ ਵੀ ਨਹੀਂ। ਅਸੀਂ ਕਦੋਂ ਅਸੀਂ ਕਦੋਂ ਬਿੱਲੋ ਤੈਨੂੰ ਕੀਤਾ ਪ੍ਰਪੋਜ਼, ਸਾਨੂੰ ਆਪਣਾ ਬਣਾਉਣਾ ਪਹਿਲ ਤੇਰੀ ਸੀ। ਹਾਏ ਚੰਗਾ ਹੋਇਆ ਉਦੋਂ ਤੇਤੋਂ ਛੁੱਟ ਗਿਆ ਖਹਿੜਾ, ਧੋਖਾ ਹੋਣਾ ਕਿਸਮਤ ਮੇਰੀ ਸੀ। ਹਵਾ ਨਵੀਂ ਨਵੀਂ ਬਦਲੀ ਜੋ ਲੱਗਦੀ ਆ, ਨਵੀਂ ਨਵੀਂ ਬਦਲੀ ਜੋ ਲੱਗਦੀ ਆ, ਰਹਿਣੀ ਦਿਨ ਚਾਰ ਵੀ ਨਹੀਂ। ਇਹ ਨਾ ਸੋਚ ਲਈ ਮੈਂ ਤਰਲੇ ਜੇ ਪਾਉਂਗਾ ਨੀ, ਐਡੇ ਵੇਲੇ ਯਾਰ ਵੀ ਨਹੀਂ। ਇਹ ਨਾ ਸੋਚ ਲਈ ਮੈਂ ਤਰਲੇ ਜੇ ਪਾਉਂਗਾ ਨੀ, ਐਡੇ ਗਿਰੇ ਯਾਰ ਵੀ ਨਹੀਂ। Thank you ਜੀ, love you all, keep supporting ਮਿੱਤਰੋ। ਆਪਣੇ ਸੌਂਗਸ ਨੂੰ share ਕਰਿਆ ਕਰੋ ਵੱਧ ਤੋਂ ਵੱਧ, ਨਵੇਂ Song ਫਿਰ ਹੋਰ ਵੀ ਲੈ ਕੇ ਆਵਾਂਗੇ। Thank you ਜੀ।